ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਖਾਸ ਸ਼ਹਿਰ ਵੀ ਤੁਸੀਂ ਕਹਿ ਸਕਦੇ ਹੋ, ਪਿੰਡ ਵੀ ਆ ਨੌਸ਼ਹਿਰਾ ਪੰਨੂਆਂ। ਤੁਸੀਂ ਖਾਸ ਵਿਜ਼ਿਟ ਕਰਨੀ ਆ ਨੌਸ਼ਹਿਰਾ ਪੰਨੂ ਤੇ ਇੱਕ ਬਿਲਕੁਲ ਘਰੇਲੂ ਘਰ ਦੇ ਵਿੱਚੋਂ ਦੋਸਤੋ ਆਪਾਂ ਤੁਹਾਨੂੰ ਇੱਕ ਮੱਝ ਦਿਖਾਵਾਂਗੇ ਅੱਜ। ਨੀਲੀ ਦੀ ਮੱਝ ਆ, ਬਹੁਤੇ ਵੀਰਾਂ ਨੂੰ ਪਸੰਦ ਆਵੇਗੀ। ਜੇਕਰ ਕੋਈ ਵੀਰ ਬਰੀਡ ਤੇ ਕੰਮ ਕਰਨਾ ਚਾਹੁੰਦਾ ਤਾਂ ਤੁਸੀਂ ਉਸ ਪਰਪਸ ਵਾਸਤੇ ਵੀ ਜਿਹੜੀ ਇਹ ਝੋਟੀ ਚਾਹੇ ਮੱਝ ਆਪਾਂ ਕਹਿ ਲੈਂਦੇ ਹਾਂ, ਤੁਸੀਂ ਖਰੀਦ ਸਕਦੇ ਜੇ। ਘਰੇਲੂ ਮਾਲ ਦੇ ਵਿੱਚੋਂ ਦੋਸਤੋ ਆਪਾਂ ਦਿਖਾ ਰਹੇ ਹਾਂ, ਕੋਈ ਵਪਾਰ ਲਾਈਨ ਵਾਲੀ ਜਿਹੜੀ ਦੋਸਤੋ ਇਹ ਮੱਝ ਨਹੀਂ ਹੈਗੀ ਗੀ। ਪਿਛਲੇ ਸੂਬਿਆਂ ਦਾ ਰਿਕਾਰਡ ਪੁੱਛ ਲਾਂਗੇ ਆਪਾਂ, ਕਿੰਨਾ ਮਿਲਕ ਜਿਹੜਾ ਇਸਨੇ ਪਾਇਆ, ਇਸ ਵਾਰ ਕਿੰਨਵਾਂ ਸੂਆ ਸੂਣ ਜਾ ਰਹੀ ਹੈ। ਸੋ ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਪੰਜ ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਜਿਹੜੀ ਇਹ ਮੱਝ ਆ ਇਹ ਗੱਭਣ ਆ, ਠੀਕ ਆ ਜੀ। ਤੇ ਦਿਨ ਕਿੰਨੇ ਪਏ ਆ ਸੂਣ ਦੇ ਵਿੱਚ ਪੂਰੀ ਗੱਲਬਾਤ ਕਰ ਲਾਂਗੇ। ਪਿਛਲੇ ਸੂਬਿਆਂ ਦਾ ਰਿਕਾਰਡ ਕਾਫੀ ਚੰਗਾ ਦੱਸਿਆ ਜਾ ਰਿਹਾ, ਬਹੁਤ ਵਧੀਆ ਚੰਗੇ ਮਿਲਕ ਤੇ ਚੱਲਦੀ ਰਹੀ ਆ। ਇਸ ਕਰਕੇ ਜਿਹੜੇ ਵੀਰ ਖਾਸ ਤੌਰ ਤੇ ਘਰੇਲੂ ਘਰ ਦੇ ਵਿੱਚੋਂ ਪਸ਼ੂ ਖਰੀਦਣ ਦੇ ਚਾਹਵਾਨ ਨੇ, ਚੰਗੀ ਮੱਝ ਲੱਭ ਰਹੇ ਤੁਸੀਂ ਕੋਈ ਪੰਦਰਾਂ ਚੌਦਾਂ ਲੀਟਰ ਵਾਲੀ, ਤਾਂ ਤੁਸੀਂ ਦੋਸਤੋ ਇਸ ਮੱਝ ਦੇ ਬਾਰੇ ਜਿਹੜੀ ਦੋਸਤੋ ਸੋਚ ਵਿਚਾਰ ਆਪਣੀ ਬਣਾ ਸਕਦੇ ਜੇ, ਕਿਉਂਕਿ ਬਿਲਕੁਲ ਘਰੇਲੂ ਹੱਥੀਂ ਚਵਾਈ ਕੀਤੀ ਆ। ਮੇਰੇ ਨਾਲ ਭਾਜੀ ਹੋਣਗੇ, ਪੂਰੀ ਗੱਲਬਾਤ ਆਪਾਂ ਉਹਨਾਂ ਤੋਂ ਜਾਣ ਲਵਾਂਗੇ ਇਸ ਮੱਝ ਦੇ ਰਿਗਾਰਡਿੰਗ। ਆਓ ਕਰਦੇ ਹਾਂ ਗੱਲਬਾਤ ਮਾਲਕ ਦੇ ਨਾਲ, ਓਨਰ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਇਸ ਮੱਝ ਦੀ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਹੋਰ ਭਾਜੀ ਠੀਕ ਠਾਕ ਹੋ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ ਆਪਣੇ?
ਬਹੁਤ ਵਧੀਆ ਜੀ। ਅੱਛਾ ਭਾਜੀ, ਜਿੱਦਾਂ ਕਿ ਆਪਾਂ ਜ਼ਿਕਰ ਕੀਤਾ ਵੀ ਘਰੇਲੂ ਮਾਲ ਹੈ ਆਪਣੇ ਕੋਲ, ਘਰ ਦੇ ਪਸ਼ੂ ਹੀ ਆ, ਤੇ ਫਿਲਹਾਲ ਇੱਕ ਜਿਹੜੀ ਆਪਾਂ ਇਹ ਮੱਝ ਸੇਲ ਕਰਦੇ ਪਏ ਆ, ਇਹਦਾ ਰਿਕਾਰਡ ਕੀ ਹੈਗਾ ਜੀ ਪਹਿਲੇ ਸੂਬਿਆਂ ਦਾ?
ਹਾਂਜੀ ਹਾਂਜੀ ਹਾਂਜੀ
ਜੇਕਰ ਆਪਾਂ ਗੱਲ ਕਰੀਏ, ਇੱਕ ਤਾਂ ਇਹ ਦੱਸ ਦਈਏ ਵੀ ਸੂਆ ਕਿੰਨਵਾਂ ਹੁਣ ਜਿਹੜਾ ਸੂਣ ਜਾ ਰਹੀ ਹੈ।
ਵੀਰ ਜੀ, ਇਹ ਝੋਟੀ ਮੇਰੇ ਘਰ ਦੀ ਪਾਲੀ ਹੋਈ ਆ। ਪਹਿਲੇ ਸੂਏ ਦਾ ਗਿਆਰਾਂ ਲੀਟਰ ਸੀ ਦੁੱਧ ਸੀਗਾ, ਤੇ ਹੁਣ ਦੂਜੇ ਸੂਏ ਮੈਂ ਚੋਈ ਜਿਹੜੀ ਪੰਦਰਾਂ ਤੋਂ ਬਾਹਰ ਹੀ ਸੀਗਾ ਜੀ।
ਹਾਂਜੀ ਹਾਂਜੀ,
ਪੰਦਰਾਂ ਲੀਟਰ ਦੁੱਧ ਦਾ ਚੋਂਦੇ ਰਹੇ, ਪੰਦਰਾਂ ਦਸ ਦਿਨ।
ਪੰਦਰਾਂ ਲੀਟਰ ਤੋਂ ਬਾਹਰ ਹੀ, ਠੀਕ ਹੈ ਜੀ।
ਹਾਂਜੀ, ਹੁਣ ਇਹ ਤੀਜੇ ਸੂਏ ਸੂਣ ਜਾ ਰਹੀ ਆ ਤੇ ਇੱਕ ਹਫ਼ਤਾ ਤਕਰੀਬਨ ਲੈ ਹੀ ਜਾਊਗੀ।
ਹੂੰ ਜੀ, ਠੀਕ ਹੈ ਜੀ, ਠੀਕ ਹੈ।
ਤੇ
ਇੱਕ ਹਫਤਾ ਦੋਸਤੋ ਸਮਾਂ ਹਜੇ ਪਿਆ ਹੈ ਸੂਣ ਦੇ ਵਿੱਚ ਤੇ ਪੰਦਰਾਂ ਲੀਟਰ ਤਕਰੀਬਨ ਦੂਜੇ ਸੂਬੇ ਦੇ ਵਿੱਚ, ਪਹਿਲੇ ਸੂਬੇ 'ਚ ਵੀ ਗਿਆਰਾਂ ਬਾਰਾਂ ਗਿਆਰਾਂ ਲੀਟਰ ਜਿਹੜੀ ਚੁਆਈ ਇਹਦੀ ਹੋਈ ਆ ਤੇ ਦੂਜੇ ਸੂਬੇ 'ਚ ਬਹੁਤ ਸੋਹਣਾ ਮਿਲਕ ਜਿਹੜਾ ਇਹਨੇ ਪਾਇਆ। ਹਾਈਟ ਮੀਡੀਅਮ ਦੇ ਵਿੱਚ ਤੁਸੀਂ ਕਾਊਂਟ ਕਰੋਗੇ ਤੇ ਨੀਲੀ ਦੀ ਜਿਹੜੀ ਦੋਸਤੋ ਇਹ ਝੋਟੀ ਇਹ ਮੱਝ ਆ, ਠੀਕ ਆ ਜੀ। ਪ੍ਰੋਪਰ ਨਿਸ਼ਾਨੀਆਂ ਮਾਰਕਿੰਗ ਤੁਸੀਂ ਵੇਖੋਗੇ, ਕਰੈਕਟਰ ਜਿੰਨੇ ਵੀ ਆ ਨੀਲੀ ਦੇ ਆ। ਸੋ ਚੰਗੇ ਮਿਲਕ ਦੀ ਆਸ ਆ ਇਸ ਵਾਰ ਵੀ, ਹਜੇ ਸੱਤ ਦਿਨ ਬਾਕੀ ਆ ਸੂਣ ਦੇ ਵਿੱਚ। ਤੇ ਥੋੜ੍ਹਾ ਜਿਹਾ ਬੈਕ ਸਾਈਡ ਤੋਂ ਆਪਾਂ ਭਾਜੀ ਮਾੜਾ ਜਿਹਾ ਇਹਨੂੰ ਹਿੱਕ ਕੇ ਦਿਖਾ ਦਈਏ ਇਹਨੂੰ। ਆਹ ਦੇਖੋ ਜੀ, ਆਹ ਲਓ। ਬਾਕੀ ਥਣ ਲੇਵਾ ਜਿਹੜਾ ਦੋਸਤੋ ਆਪ ਮੁਹਾਰੇ ਦੱਸ ਰਿਹਾ ਵੀ ਚੰਗੇ ਮਿਲਕ ਵਾਲੇ ਪਸ਼ੂ ਦੀ ਜਿਹੜੀ ਦੋਸਤੋ ਹਵਾਨੇ ਤੋਂ ਪਛਾਣ ਹੋ ਜਾਂਦੀ ਆ, ਠੀਕ ਹੈ ਜੀ। ਕਿੰਨਾ ਲੇਵਾ ਦੋਸਤੋ, ਠੀਕ ਹੈ ਜੀ। ਤੇ ਉਥੋਂ ਜਿਹੜੀ ਤੁਸੀਂ ਇਹ ਜੱਜਮੈਂਟ ਕਰ ਸਕਦੇ ਜੇ। ਪੰਦਰਾਂ ਲੀਟਰ ਦੋਸਤੋ ਇਹਦਾ ਦੂਜੇ ਸੂਏ ਦੇ ਵਿੱਚ ਮਿਲਕ ਰਿਹਾ। ਤੇ ਬਾਕੀ ਥਣ ਥੁਣ ਵੰਡ ਕਾਫੀ ਸੋਹਣੀ ਆ, ਆਹ ਵਿੱਥੀ ਤੁਸੀਂ ਵੇਖ ਹੀ ਸਕਦੇ ਹੋ। ਆਹ ਦੇਖੋ ਜੀ,
ਹਾਂ
ਆਹ ਲਓ ਜੀ, ਠੀਕ ਆ। ਤੇ ਨੀਲੀ ਦੀ ਦੋਸਤੋ ਇਹ ਮੱਝ ਆ, ਠੀਕ ਆ। ਤੇ ਹੁਣ ਫਿਲਹਾਲ ਸੇਲ ਕਰਨ ਦਾ ਪ੍ਰੋਗਰਾਮ ਬਣ ਗਿਆ ਸੀਗਾ, ਦੂਜੇ ਸੂਏ ਦੇ ਵਿੱਚ ਵੀ ਸੇਲ ਕਰਨੀ ਚਾਹੀਦੀ ਸੀਗੀ, ਰੇਟ ਵੀ ਬਹੁਤ ਜ਼ਿਆਦਾ ਵਧੀਆ ਮਿਲਦਾ ਸੀਗਾ, ਫਿਲਹਾਲ ਉਦੋਂ ਸੇਲ ਨਹੀਂ ਕੀਤੀ ਗੀ, ਠੀਕ ਆ। ਸੋ ਹੁਣ ਬਿਲਕੁਲ ਗੱਭਣ ਆ, ਤਿਆਰੀ ਦੇ ਵਿੱਚ ਆ, ਸੱਤ ਦਿਨ ਹਜੇ ਸੂਣ 'ਚ ਬਾਕੀ ਆ। ਤੇ ਪਸੰਦ ਆਊਗੀ ਬਹੁਤੇ ਵੀਰਾਂ ਨੂੰ, ਕਿਉਂਕਿ ਬਹੁਤ ਵੀਰ ਜਿਹੜੇ ਆ ਚੰਗਾ ਪਸ਼ੂ ਜੇਕਰ ਤੁਸੀਂ ਲੱਭ ਰਹੇ ਹੋ ਤੇ ਇਸ ਮੱਝ ਬਾਰੇ ਵਿਚਾਰ ਕਰ ਸਕਦੇ ਜੇ। ਬਾਕੀ ਥਣ ਥੁਣ ਕਾਫੀ ਸੋਹਣੀ, ਵਿੱਥੀ ਬੁੱਥੀ ਬਹੁਤ ਜ਼ਿਆਦਾ ਸੋਹਣੀ ਹੈ ਜੀ, ਠੀਕ ਆ। ਲਓ ਜੀ, ਇੱਕ ਵਾਰੀ ਭਾਜੀ ਆਪਾਂ ਇਹਨੂੰ ਖੋਲ੍ਹ ਕੇ ਵੀ ਜ਼ਰੂਰ ਭੈਣ ਭਰਾਵਾਂ ਨੂੰ ਤੋਰ ਕੇ ਦਿਖਾਉਣੀ ਆ, ਠੀਕ ਆ।
ਠੀਕ ਹੈ ਜੀ।
ਤੇ ਇੱਕ ਉਸ ਤੋਂ ਪਹਿਲਾਂ ਇਹ ਵੀ ਦੱਸ ਦਈਏ ਜੀ, ਮੁੱਲ ਇਹਦਾ ਕੀ ਕਰਾਂਗੇ, ਡਿਮਾਂਡ ਕੀ ਰਹੂਗੀ?
ਮੁੱਲ ਵੀਰ ਜੀ ਇੱਕ ਦਸ ਰੱਖਿਆ ਜੀ।
ਇੱਕ ਲੱਖ ਦਸ ਹਜ਼ਾਰ, ਠੀਕ ਹੈ ਜੀ।
ਹਾਂਜੀ,
ਤੇ ਮੌਕੇ ਤੇ ਮਾਨਤਾਨ ਵਿੱਚੋਂ ਹੋ ਜਾਊਗਾ ਛੋਟ ਛੱਪਾ ਥੋੜ੍ਹਾ ਪਤਾ ਕੋਈ?
ਕਰਾਂਗੇ ਜੀ, ਕਰਾਂਗੇ ਜੀ।
ਠੀਕ ਹੈ ਜੀ। ਇੱਕ ਲੱਖ ਦਸ ਹਜ਼ਾਰ ਦੋਸਤੋ ਇਸ ਮੱਝ ਦੀ ਡਿਮਾਂਡ ਆ, ਠੀਕ ਹੈ ਜੀ। ਸੋ ਬਾਕੀ ਨਾਰਮਲ ਹੀ ਆ, ਜੇਕਰ ਪੰਦਰਾਂ ਕਿਲੋ ਵਾਲਾ ਪਸ਼ੂ ਆਪਾਂ ਬਾਹਰ ਲੈਣ ਜਾਈਏ ਤੇ ਸਾਰੇ ਵੀਰਾਂ ਨੂੰ ਰੇਟ ਪਤਾ ਹੀ ਆ। ਤੇ ਜਿਹੜਾ ਵੀਰ, ਇਹ ਵੀ ਕੋਈ ਗੱਲ ਨਹੀਂ ਹੈਗੀ ਵੀ ਸੂਣ ਤੋਂ ਪਹਿਲਾਂ ਵੇਚਣੀ ਹੈ, ਜੇਕਰ ਕੋਈ ਵੀਰ ਸਾਈ ਬਿਆਨਾ ਕਰ ਲਏ ਤਾਂ ਸੂਣ ਤੋਂ ਬਾਅਦ ਆਪਦੀ ਚੋ ਕੇ ਵੀ ਲੈ ਕੇ ਜਾ ਸਕਦਾ।
ਠੀਕ ਹੈ ਜੀ, ਚੋਗੇ ਵੀ ਕਰ ਸਕਦਾ ਤਸੱਲੀ ਆਪਣੀ,
ਬਿਲਕੁਲ ਜੀ, ਕਿਉਂਕਿ ਆਪਣਾ ਮਤਲਬ ਕਿ ਪਸ਼ੂ ਆ, ਪਿਛਲੇ ਸੂਏ ਤੁਸੀਂ ਦੱਸਿਆ ਵਧੀਆ ਦੁੱਧ ਦਿੰਦਾ ਰਿਹਾ, ਇਸ ਵਾਰ ਵੀ ਜੇਕਰ ਕਿਸੇ ਨੇ ਤਸੱਲੀ ਕਰਨੀ ਹੈ ਸੂਣ ਤੋਂ ਬਾਅਦ ਕੁਝ ਦਿਨਾਂ ਬਾਅਦ ਜਦੋਂ ਦੁੱਧ ਤੇ ਆ ਗਈ ਤੇ ਆਪਦੀ ਤਸੱਲੀ ਕਰ ਸਕਦਾ ਜੀ।
ਪਰ ਉਹ ਦੁੱਧ ਤੇ ਆ ਕੇ ਤਸੱਲੀ ਕਰ ਸਕਦਾ ਆਪਣੇ ਧਾਰਾਂ ਮਾਰ ਕੇ।
ਠੀਕ ਹੈ ਜੀ, ਬਿਲਕੁਲ। ਹਾਂਜੀ ਭਾਜੀ, ਖੋਲ੍ਹ ਕੇ ਦਿਖਾ ਦਈਏ ਇੱਕ ਵਾਰੀ ਫੇਰ ਜੀ। ਸੋ ਇੱਕ ਵਾਰੀ ਦੋਸਤੋ ਖੋਲ੍ਹ ਕੇ ਤੁਹਾਨੂੰ ਤੋਰ ਕੇ ਤਸੱਲੀ ਨਾਲ ਦਿਖਾ ਦਿੰਦੇ ਹਾਂ। ਪਸ਼ੂ ਥੋੜ੍ਹਾ ਜਿਹਾ ਡਰਦਾ ਕਿਉਂਕਿ ਘਰ ਦੇ ਪਸ਼ੂ ਆ, ਥੋੜ੍ਹਾ ਜਿਹਾ ਪਸ਼ੂ ਓਪਰੇ ਬੰਦੇ ਨੂੰ ਵੇਖ ਕੇ ਕਹਿ ਲਈਏ ਜਾਂ ਡੇਲੀ ਰੂਟੀਨ ਦੇ ਵਿੱਚ ਜਾਂ ਵੈਸੇ ਕਹਿ ਲਈਏ ਵੀ ਕਦੇ ਕਦੇ ਪਸ਼ੂ ਪਸ਼ੂਆਂ ਦੇ ਵਿੱਚ ਕੋਈ ਡਾਕਟਰ ਆਉਂਦਾ, ਉਹਦੇ ਕਰਕੇ ਵੀ ਪਸ਼ੂ ਥੋੜ੍ਹਾ ਜਿਹਾ ਡਰਦਾ ਹੋਊਗਾ, ਠੀਕ ਹੈ।
ਹਾਈਟ ਕੱਦ ਮੀਡੀਅਮ ਆ, ਪਰ ਹੈਵੀ ਬਾਡੀ ਆ, ਠੀਕ ਹੈ ਜੀ। ਬਾਡੀ weight ਕਾਫੀ ਆ ਇਸ ਮੱਝ ਦਾ, ਤੇ ਬਾਕੀ ਤੁਸੀਂ ਆ ਵੀਡੀਓ ਦੇ ਵਿੱਚ ਵੇਖ ਕੇ ਚੈੱਕ ਕਰ ਸਕਦੇ ਹੋ ਜੀ। ਲੈ ਆਓ ਜੀ, ਲੈ। ਠੀਕ ਹੈ ਜੀ। ਸੋ ਵਧੀਆ ਚੰਗੇ ਰਿਕਾਰਡ ਵਾਲੀ ਆ ਦੋਸਤੋ, ਤੁਸੀਂ ਇਹ ਨਹੀਂ ਹੋਊਗਾ ਵੀ ਕੋਈ ਵੀ ਰਹੂਗਾ ਤੇ ਕੋਈ ਨਿਰਾਸ਼ ਮੁੜੂਗਾ। ਤਸੱਲੀ ਕਰ ਲਿਓ, ਤਿੱਪ ਕੇ ਕਰ ਲਿਓ, ਕਿਉਂਕਿ ਗੱਭਣ ਪਸ਼ੂ ਆ, ਹਜੇ ਹਫਤਾ ਸਮਾਂ ਪੂਰਾ ਲੈ ਜਾਊਗੀ। ਬਾਕੀ ਜਿਹੜੇ ਵੀਰ ਨੇ ਕੋਈ ਸਾਈ ਬਿਆਨਾ ਕਰਕੇ ਤਸੱਲੀ ਬਾਅਦ ਚ ਕਰਨੀ, ਉਹ ਵੀ ਤੁਸੀਂ ਕਰ ਸਕਦੇ ਜੇ। ਬਾਕੀ ਜਿਹੜੇ ਵੀਰ ਪਾਰ ਪਾਰਖੂ ਵੀਰ ਨੇ, ਜਿਹਨੂੰ ਪਹਿਲਾਂ ਪਰਖ ਹੈਗੀ ਆ ਚੀਜ਼ ਦੀ, ਠੀਕ ਹੈ ਜੀ, ਪਸ਼ੂ ਇੰਨਾ ਦੁੱਧ ਦੇਊਗਾ, ਉਹ ਤੁਸੀਂ ਹੁਣ ਮੌਕੇ 'ਤੇ ਹੱਥ ਪਾ ਸਕਦੇ ਜੇ, ਠੀਕ ਹੈ ਜੀ। ਚੀਜ਼ ਬਿਲਕੁਲ ਖਰੀਦਣ ਵਾਲੀ ਆ। ਜਿਹੜੇ ਵੀਰ ਨੇ ਕਿ ਬਰੀਡ 'ਤੇ ਕੰਮ ਕਰਨਾ, ਤਾਂ ਵੀ ਨੀਲੀ ਦੀ ਜਿਹੜੀ ਹੈ ਦੋਸਤੋ ਇਹ ਮੱਝ ਬਿਲਕੁਲ ਪਰਫੈਕਟ ਉਹਨਾਂ ਵੀਰਾਂ ਲਈ। ਜੇਕਰ ਦੋਸਤੋ ਤੁਸੀਂ ਮਿਲਕਿੰਗ ਲਾਈਨ ਦੇ ਵਿੱਚ ਕੋਈ ਚੰਗਾ ਪਸ਼ੂ ਲੈਣਾ ਚਾਹੁੰਦੇ ਜੀ ਘਰ ਚਵਾਈ ਵਾਸਤੇ, ਤਾਂ ਤਾਂ ਵੀ ਬਿਲਕੁਲ ਵਧੀਆ ਹੈਗੀ ਆ। ਇੱਕ ਵਾਰੀ ਥਣ ਮੈਂ ਤੁਹਾਨੂੰ ਬਿਲਕੁਲ ਕੋਲੋਂ ਨੇੜੇ ਤੋਂ ਜ਼ਰੂਰ ਦਿਖਾ ਦਿੰਦਾ, ਆਹ ਦੇਖੋ ਜੀ, ਠੀਕ ਹੈ ਜੀ। ਇੱਕ ਭਾਜੀ ਆਪਣਾ ਨੰਬਰ ਜ਼ਰੂਰ ਦੱਸ ਦਈਏ ਜੀ।
ਨੜਿਨਵੇਂ ਇੱਕ ਪੰਜਾਹ ਇਕਹੱਤਰ ਇੱਕ ਬਾਹਠ।
ਠੀਕ ਹੈ ਜੀ, ਠੀਕ ਹੈ। ਅੱਛਾ, ਬਾਕੀ ਮਿਲਕਿੰਗ ਵਧੀਆ ਸਾਫ ਸੁਥਰੀ ਹੈ ਸਾਰੇ ਪਾਸਿਓਂ?
ਬਹੁਤ ਵਧੀਆ, ਬਿਲਕੁਲ ਸਾਫ ਸੁਥਰੀ।
ਅਗਲੇ ਥਣਾਂ ਦੀ ਗਾ ਅਗਲੇ ਥਣਾਂ ਦੀ ਕਹਿ ਦਿੰਦੇ ਨੇ ਵੀ ਗਾੜ ਇੰਨੇ ਕਿੱਲੋ ਇੰਨੇ ਕਿੱਲੋ, ਕੋਈ ਚੰਗੀ ਆ?
ਇਹ ਗਾੜ ਇਹਦਾ ਢਾਈ ਕਿੱਲੋ ਜੇ।
ਢਾਈ ਕਿੱਲੋ, ਮਤਲਬ ਕਿ ਜਿਹੜੀ ਪੰਦਰਾਂ ਪੰਦਰਾਂ ਲੀਟਰ ਤੋਂ ਜਾਂ ਪਲੱਸ ਦੀ ਗੱਲ ਕਰ ਲਈਏ, ਪੰਦਰਾਂ ਪਲੱਸ ਵਾਲੀਆਂ ਮੱਝਾਂ ਦੀ ਗੱਲ ਕਰ ਲਈਏ, ਤੇ ਉਹਨਾਂ ਦੀ ਗਾੜ ਤਕਰੀਬਨ ਇੰਨੀ ਨਹੀਂ ਹੁੰਦੀ ਵੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ ਜ਼ਰੂਰ ਤੁਸੀਂ ਨਿਰਖ ਪਰਖ ਕਰ ਲਿਓ, ਤਸੱਲੀ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।